ਇਹ ਮੈਡੀਕਲ ਜਿਹੜੇ ਬੱਚਿਆਂ ਨੂੰ ਲੇਕਨ ਸੇਵਾ ਸੰਪਤੀ ਦੇਈ ਜਾ ਰਹੀ ਹੈ ਕਰਵਾਦੇ ਵਿਸ਼ਾ ਸੰਬੰਧੀ ਜਾਂਚ ਕਰਨੀ ਕਿ ਸੇਵਾ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਮਿਤੀ 7 ਜੂਨ 2024 ਤੋਂ ਲੈ ਕੇ 30 ਜੂਨ 2024 ਤੱਕ ਜਿਹੜੇ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਧਿਕ ਆਧਾਰੇ ਨੇ ਉਦੇ ਵਿੱਚ ਲਗਭਗ 32 ਕਾਲਜ ਨੇ ਤੇ 50 ਸਕੂਲ ਨੇ ਉਹਨਾਂ ਸਕੂਲਾਂ ਤੇ ਕਾਲਜਾਂ ਦੇ ਜਿਹੜੇ ਵਿਦਿਆਰਥੀ ਨੇ ਸਮੇਤ ਟੀਚਰ ਉਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੇਖੇ ਇਹ ਹੁਣ ਛੁੱਟੀਆਂ ਦਾ ਟਾਈਮ ਹੋਣ ਕਰਕੇ ਛੁੱਟੀਆਂ ਕਰਕੇ ਹੀ ਸੰਗਤ ਦੀ ਜਿਹੜੀ ਆਮਦ ਆ ਉਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਵੇਖੇ ਬਹੁਤ ਜ਼ਿਆਦਾ ਜਿੱਥੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਵਾਜਾ ਸਾਹਿਬ ਦੇ ਮਲਾਜ਼ਮ ਸਟਾਫ ਸੇਵਾ ਵਿੱਚ ਹਾਜ਼ਰ ਹੈ ਉੱਥੇ ਸਾਡੇ ਸਹਿਯੋਗ ਦੇ ਲਈ ਇਹ ਵਿਦਿਅਕ ਅਦਾਰਿਆਂ ਦੇ ਜਿਹੜੇ ਸਟੂਡੈਂਟ ਨੇ ਟੀਚਰ ਨੇ ਉਹ ਵਲੰਟੀਅਰ ਤੌਰ ਤੇ 1 ਮਹੀਨੇ ਦੀ ਸੇਵਾ ਕਰਨ ਲਈ ਸਤਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਆਏ ਨੇ ਬਹੁਤ ਸਾਰੇ ਟੀਚਰ ਗੁਰਮਤ ਸਮਾਗਮ ਬਹੁਤ ਸਾਰੇ ਬੱਚੇ ਨੇ ਜਿਹੜੇ ਇਹ ਬਾਹਰ ਕਿਤੇ ਗੁਰਮਤ ਸਮਾਗਮਾਂ ਦੇ ਕੈਂਪ ਲਾਉਂਦੇ ਨੇ ਜਾਂ ਕਿਤੇ ਇਹ ਛੁੱਟੀਆਂ ਦੇ ਵਿੱਚ ਆਪਣਾ ਕੋਈ ਬਾਹਰ ਯਾਤਰਾ ਤੇ ਜਾਂਦੇ ਨੇ ਪਰ ਜਿਹੜੇ ਸਾਡੇ ਵਿਦਿਅਕ ਅਦਾਰੇ ਸ੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਦੇ ਨੇ ਉਹਨਾਂ ਨੇ ਇਸ ਵਾਰ ਸਤਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਵਲੰਟੀਅਰ ਤੌਰ ਤੇ ਸੇਵਾ ਕਰਨ ਦਾ ਮਨ ਬਣਾਇਆ। ਅਸੀਂ ਸਤਖੰਡ ਸ੍ਰੀ ਦਰਬਾਰ ਸਾਹਿਬ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਇੱਥੇ ਜੀ ਆਇਆਂ ਨੂੰ। ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਹਦਾਇਤਾਂ ਮੁਤਾਬਕ ਜਿਹੜੇ ਇਹ ਬੱਚੇ ਨੇ ਜਿੱਥੇ ਸਤਖੰਡ ਸ੍ਰੀ ਹਰਮੰਦਰ ਸਾਹਿਬ ਦੇ ਬਾਹਰ ਸ੍ਰੀ ਅਕਾਲ ਤਖਤ ਦੇ ਸਾਹਮਣੇ ਸੇਵਾ ਕਰ ਰਹੇ ਨੇ ਉੱਥੇ ਜਿੰਨੇ ਸਾਡੇ ਐਂਟਰੀ ਗੇਟ ਨੇ ਉੱਥੇ ਜਿੱਥੇ ਸਾਡਾ ਸਟਾਫ ਖੜਾ ਉੱਥੇ ਇਹ ਜਿਹੜੇ ਬੱਚੇ ਨੇ ਉਹ ਵਲੰਟੀਅਰ ਤੌਰ ਤੇ ਸੇਵਾ ਕਰ ਰਹੇ ਨੇ ਇਹ ਇਹਨਾਂ ਦੀ ਸੇਵਾ ਜਿਹੜੀ ਆ ਉਹ ਤਖਤੀਆਂ ਫੜ ਕੇ ਵੀ ਖੜੇ ਨੇ ਜਿਹੜੇ ਅਸੀਂ ਸੰਗਤਾਂ ਨੂੰ ਦੱਸਣਾ ਉਹ ਇਹਨਾਂ ਦੇ ਤਖਤੀਆਂ ਤੇ ਲਿਖਿਆ ਹੋਇਆ ਜਿਵੇਂ ਕਿ ਮੋਬਾਈਲ ਦੀ ਵਰਤੋਂ ਨਹੀਂ ਕਰਨੀ ਸਹਿਜ ਨਾਲ ਚੱਲੋ ਕਤਾਰਾਂ ਵਿੱਚ ਚੱਲੋ ਕਿ ਇਦਾਂ ਦੀਆਂ ਜਿਹੜੀਆਂ ਗੱਲਾਂ ਨੇ ਇਹ ਤਾਕੀਆਂ ਤੇ ਲਿਖ ਕੇ ਇਹ ਜਿਹੜੇ ਵਲੰਟੀਅਰ ਨੇ ਇਹ ਸੰਗਤਾਂ ਨੂੰ ਜਾਣਕਾਰੀ ਦੇ ਰਹੇ ਨੇ ਉਥੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਿਹੜੀ ਸੰਗਤਾਂ ਨੂੰ ਕਾਫੀ ਟਾਈਮ ਲੱਗਦਾ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਨੇ ਕਿਉਂਕਿ ਗਰਮੀ ਦਾ ਮੌਸਮ ਹੋਣ ਕਰਕੇ ਜਿਹੜੀ ਗਰਮੀ ਜਿਆਦਾ ਆਇਆ ਇਹ ਤੋਂ ਬਚਣ ਲਈ ਆਪਣੇ ਤੋਂ فاਸਲਾ ਰੱਖ ਕੇ ਖੜਨਾ ਆ ਤੇ ਜਲਦੀ ਵੀ ਸੇਵਾ ਨਾਲ ਨਾਲ ਇਹ ਵਲੰਟੀਅਰ ਕਰ ਰਹੇ ਨੇ ਮੈਂ ਜਿੱਥੇ ਇਹ ਵਲੰਟੀਅਰਾਂ ਦਾ ਇਹਨਾਂ ਦੇ ਪ੍ਰਬੰਧਕਾਂ ਦਾ ਮੈਂ ਧੰਨਵਾਦ ਕਰਦਾ ਉੱਥੇ ਮੈਂ ਖਾਸ ਤੌਰ ਤੇ ਜਿਹੜੇ ਸਾਡੇ ਸਿੱਖਿਆ ਸਖਤਰ ਨੇ ਸਰਦਾਰ ਸੁਖਮਿੰਦਰ ਸਿੰਘ ਜੀ ਉੱਤੇ ਸਾਡੀ ਭੈਣ ਡਾਇਰੈਕਟਰ ਸਕੂਲਾਂ ਭੈਣ ਸਤਵੰਤ ਕੌਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਉਹਨਾਂ ਨੇ ਇਹ ਵਿਸ਼ੇਸ਼ ਉਪਰਾਲਾ ਕਰਕੇ ਜਿਹੜੇ ਉਹ ਬੱਚੇ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਸੇਵਾ ਕਰਨ ਲਈ ਇੱਥੇ ਭੇਜੇ ਨੇ ਮੈਂ ਅਕੀਰ ਦੇ ਵਿੱਚ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ